ਉਹ ਕਦੇ ਬਾਰੀ ਵਿੱਚ ਖਿਲਾਰ ਕੇ ਝਾਤੀ ਮਾਰ ਕੇ ਰੋਜ਼ ਬੁਲਾਉਂਦੀ ਸੈਂ, ਉਹ ਵੇਲਾ ਯਾਦ ਕਰ, ਉਹ ਵੇਲਾ, ਉਹ ਵੇਲਾ ਯਾਦ ਕਰ, ਉਹ ਵੇਲਾ। ਲਓ ਜੀ, ਅੱਜ ਮੈਂ ਆਇਆ ਹੋਇਆ ਜੀ ਆਪਣੇ ਸ਼ਹਿਰ ਦੋਰਾਹਾ ਦੇ ਵਿੱਚ। ਇਹ ਜਿਹੜੇ ਅੰਕਲ ਜੀ ਹੈਗੇ ਨੇ ਸਾਡੇ, ਬੜੇ ਪਿਆਰੇ ਅੰਕਲ ਜੀ ਆ ਮੇਰੇ, ਔਰ ਇਹ ਮੇਰੇ ਡੈਡੀ ਦੇ ਕਲਾਸ ਫੈਲੋ ਨੇ। ਔਰ ਤੁਸੀਂ ਯਕੀਨ ਨਹੀਂ ਕਰੋਗੇ, ਅੰਕਲ ਜੀ ਦੀ ਉਮਰ ਇਸ ਵਕਤ 84 ਸਾਲ ਹੈ ਤੇ ਹੁਣ ਵੀ ਇਹ ਦੁਕਾਨ ਤੇ ਡਟ ਕੇ ਬੈਠਦੇ ਆ, ਸੈਰ ਕਰਦੇ ਨੇ, ਪੂਰਾ ਯੋਗਾ ਕਰਦੇ ਆ, ਪੂਰਾ ਹੱਸਦੇ, ਨੱਚਦੇ, ਟੱਪਦੇ, ਮੁਸਕਰਾਉਂਦੇ ਆ। ਔਰ ਮੈਂ ਜਦੋਂ ਵੀ ਆਉਣਾ ਹੁੰਦਾ ਨਾ, ਅੰਕਲ ਜੀ ਮੈਨੂੰ ਮੇਰੇ ਡੈਡੀ ਦੀ ਗੱਲਾਂ ਸੁਣਾਉਂਦੇ ਹੁੰਦੇ ਆ। ਅੰਕਲ ਜੀ, ਕੋਈ ਪੁਰਾਣੀ ਗੱਲ ਸੁਣਾਓ ਫਿਰ।
ਪੁਰਾਣੀ ਗੱਲ ਇਹ ਆ ਵੀ ਰਿਹਾਇਸ਼ੀਆਂ ਦੇ ਤਿੰਨ ਬੰਦੇ ਸਾਡੇ ਦੋਸਤ ਸੀਗੇ, ਖਰੈਤੀ ਤੇ ਸੇਠੀ ਸਾਹਿਬ ਤੁਹਾਡੇ ਰਿਸ਼ਤੇਦਾਰ, ਉਹ ਕੱਪੜੇ ਵਾਲੇ, ਤੇ ਇੱਕ ਦੋ ਹੋਰ ਸੀਗੇ। ਅਸੀਂ ਖੇਡਦੇ ਸੀ ਕੌਡੀ।
ਹਾਂਜੀ, ਕਬੱਡੀ, ਕਬੱਡੀ, ਆਏ ਕੱਛਾਂ ਵਾਲੀ ਕਬੱਡੀ।
ਹਾਂ, ਕੌਡੀ ਵੀ ਕੱਛੇ ਪਾ ਕੇ, ਅੱਛਾ ਜੀ।
ਅੱਛਾ ਜੀ,
ਲਓ ਜੀ, ਇੱਕ ਵਾਰੀ ਕੀ ਹੋ ਗਿਆ, ਇਹਦੇ ਲੈ ਲਈ ਭਾਈ ਕੌਡੀ।
ਅੱਛਾ,
ਜਦ ਕੌਡੀ ਪਾਈ, ਮੈਂ ਸ਼ਰਾਰਤੀ ਬਹੁਤ ਸੀ, ਝੂਠ ਨਹੀਂ ਬੋਲਦਾ ਮੈਂ ਜਵਾਨ ਜਿਹਾ।
ਠੀਕ ਹੈ ਜੀ।
ਮੈਂ ਉਹਦੇ ਲਈ ਉਸ ਵੇਲੇ ਬੋਲਦਾ ਭਾਈ ਲਾਸਟਿਕ ਦੀ, ਮੈਂ ਉੱਤੋਂ ਥੋੜਾ ਕੱਚਾ ਵੜ ਲਿਆ ਮੈਂ।
ਅੱਛਾ,
ਇਹ ਹੁਣ ਸਾਰੀ ਉਮਰ ਦੀ ਗੱਲ ਭੁੱਲਣੀ ਹੈ, ਇਹ ਗੱਲ ਸਾਰੀ ਉਮਰ ਨਹੀਂ ਭੁੱਲਣੀ। ਬਈ ਬੜਾ ਉਹ ਜ਼ਮਾਨਾ ਹੀ ਹੋਰ ਸੀਗਾ, ਉਹ ਗੱਲਾਂ ਹੀ ਹੋਰ ਸੀਗੀਆਂ।
ਆਏ ਹਾਏ, ਉਹ ਜ਼ਮਾਨਾ ਬੜਾ ਵਧੀਆ ਸੀਗਾ ਜੀ।
ਸੋ ਮੈਂ ਇਹ ਪਰਮਾਤਮਾ ਤੇ ਅਰਦਾਸ ਕਰਦਾ ਵੀ ਸਾਡੀ ਉਮਰ ਇਹ ਸਾਡੇ ਬੇਟੇ ਲੱਗ, ਬਸ
ਆਏ ਨਹੀਂ ਨਹੀਂ ਨਹੀਂ।
ਹਾਏ, ਕੀ ਬਾਤ ਹੈ, ਵਾਹ ਜੀ ਵਾਹ।
ਇਹ ਸਾਡੀ ਬੇਲੋਸ ਸੀ।
ਦੇਖੋ ਜੀ, ਜਦੋਂ ਅਸੀਂ ਇਹੋ ਜਿਹੇ ਪੁਰਾਣੇ ਸੱਜਣਾ, ਇਹ ਓਲਡ is gold ਨੇ। ਜਿਵੇਂ ਪੁਰਾਣਾ ਸੰਗੀਤ ਕਦੇ ਵੀ ਪੁਰਾਣਾ ਨਹੀਂ ਨਾ ਹੋ ਸਕਦਾ, ਉਸ ਤਰ੍ਹਾਂ ਹੀ ਇਹ ਸਾਡੇ ਇੱਕ ਯਾਦਗਾਰੀ ਚਿਹਰੇ ਰਹਿਣਗੇ ਹਮੇਸ਼ਾ ਹੀ ਸਾਡੇ ਦੋਰਾਹਾ ਸ਼ਹਿਰ ਦੇ। ਅੰਕਲ ਜੀ ਦੇ ਨਾਲ ਬੈਠ ਕੇ ਨਾ ਸਾਨੂੰ ਪੁਰਾਣੀਆਂ ਗੱਲਾਂ ਯਾਦ ਆਉਂਦੀਆਂ। ਅੰਕਲ ਜੀ ਕਹਿੰਦੇ ਹੁੰਦੇ ਸੀਗੇ, ਪੁੱਤਰ ਹੁਣ ਤਾਂ ਜ਼ਮਾਨਾ ਬੜਾ ਬਦਲ ਗਿਆ, ਫੇਸਬੁੱਕਾਂ ਆ ਗਈਆਂ, WhatsApp ਆ ਗਏ, ਇੰਸਟਾਗ੍ਰਾਮ ਆ ਗਈਆਂ, ਇੱਥੋਂ ਬੰਦਾ ਅਮਰੀਕਾ ਤੱਕ ਵੀਡੀਓ ਕਾਲਾਂ ਹੋ ਰਹੀਆਂ ਨੇ। ਕੋਈ ਬੰਦਾ ਪਟਿਆਲੇ ਬੈਠਿਆ, ਉੱਥੇ ਮੀਂਹ ਪੈ ਰਿਹਾ, ਇੱਥੇ ਵੀਡੀਓ ਕਾਲ ਦਿਖਾ ਰਿਹਾ, ਇੱਥੇ ਗਰਮੀ ਪੈ ਰਹੀ ਹੈ। ਇਹੋ ਜਿਹਾ ਟਾਈਮ ਆ ਗਿਆ। ਸਾਡੇ ਟਾਈਮ ਦੇ ਵਿੱਚ ਤਾਂ ਇੱਕ ਇੰਜੋਏ ਦੀ ਇੱਕੋ ਜਗ੍ਹਾ ਹੁੰਦੀ ਸੀ ਨਹਿਰ ਆ ਨਾਲ ਵਾਲੀ। ਗੁਰਥਲੀ ਤੋਂ ਇਹਨਾਂ ਨੇ ਛਾਲ ਮਾਰਨੀ ਟਿਊਬਾਂ ਪਾ ਕੇ ਟਰੱਕ ਵਾਲੀਆਂ, ਹਾਂਜੀ, ਟਰੱਕ ਵਾਲੀਆਂ ਟਿਊਬਾਂ ਪਾ ਕੇ ਇਹਨਾਂ ਨੇ ਮਾਰਨੀ ਛਾਲ ਜੀ, ਉਹ ਰਾਮਪੁਰ ਵਾਲੇ ਚੌਂਕ ਤੋਂ ਸਿੱਧਾ ਗੁਰਥਲੀ।
ਆਹ ਉਹ ਵੀ ਟੱਕਰ ਦੇ।
ਹੁਣ ਤਾਂ ਗੁਰਥਲੀ ਜੇ ਆਪਾਂ ਸਾਈਕਲ ਤੇ ਵੀ ਜਾਈਏ ਰਾਮਪੁਰ ਤੋਂ 15-20 ਮਿੰਟ 'ਚ ਬੰਦਾ ਪਹੁੰਚ ਜਾਂਦਾ। ਉਦੋਂ ਯਾਨੀ ਕਿ ਉਹ 3-3 ਘੰਟੇ ਦਾ ਸਫ਼ਰ ਹੁੰਦਾ ਸੀਗਾ ਇਹਨਾਂ ਦਾ। ਨਹੀਂ ਜੀ, ਜਦੋਂ ਵੀ ਅਸੀਂ ਇਹਨਾਂ ਕੋਲ ਆਉਂਦੇ ਆ, ਸਾਨੂੰ ਆਪਣਾ ਪੁਰਾਣਾ ਜਿਹੜਾ ਉਹ ਦੋ ਮੰਜਿਆਂ ਨੂੰ ਜੋੜ ਸਪੀਕਰ ਵੱਜਣੇ ਨਹੀਂ, ਜਿਹੜੇ ਬਾਜੇ ਵੱਜ ਗਏ ਮੁੜ ਕੇ ਵੱਜਣੇ ਨਹੀਂ, ਮੁੜ ਕੇ ਵੱਜਣੇ ਨਹੀਂ।
ਓਏ ਹੋਏ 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 ਹੋਏ, ਆ ਜਾਓ ਰਾਜਾ। ਫੇਰ ਇੱਕ ਵਾਰੀ।
ਮਾਨਕ ਹੱਦ ਮੁਕਾ ਗਿਆ ਨਵੀਆਂ ਕਲੀਆਂ ਦੀ, ਮਾਨਕ ਹੱਦ ਮੁਕਾ ਗਿਆ ਨਵੀਆਂ ਕਲੀਆਂ ਦੀ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਪਿੰਡ ਦੀਆਂ ਗਲੀਆਂ ਦੀ। ਹਾਏ।